ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਤੁਸੀਂ ਸਾਡੇ ਚੈਨਲ ਨਾਲ ਲਗਾਤਾਰ ਜੁੜੇ ਹੋਏ ਹੋ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਹੋ, ਖੁਸ਼ ਹੁੰਦੇ ਹੋ ਤੇ ਸਾਨੂੰ ਐਪਰੀਸ਼ੀਏਟ ਕਰਦੇ ਹੋ। ਤੁਹਾਡੀ ਦਿੱਤੀ ਹੋਈ ਐਨਰਜੀ ਦੀ ਬਦੌਲਤ ਅਸੀਂ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਅੱਜ ਫੇਰ ਅਸੀਂ ਇੱਕ ਬੜੀ ਸੋਹਣੀ ਵੀਰ ਦੇ ਵਿਆਹ ਦੀ ਘੋੜੀ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਤੇ ਇਹਨਾਂ ਲੋਕ ਗੀਤਾਂ ਨੂੰ ਜਦੋਂ ਵਿਆਹਾਂ ਦੇ ਵਿੱਚ ਗਾਇਆ ਜਾਂਦਾ ਤਾਂ ਉਸ ਸਮੇਂ ਵਿਆਹ ਦੀ ਜਿਹੜੀ ਹੈਗੀ ਹੈ ਰੌਣਕ ਦੂਣੀ ਚੌਣੀ ਹੋ ਜਾਂਦੀ ਹੈ ਤੇ ਬਹੁਤ ਆਨੰਦਿਤ ਹੁੰਦੇ ਨੇ, ਸਭ ਦੇ ਚਿਹਰਿਆਂ ਦੇ ਉੱਪਰ ਨੂਰ ਹੁੰਦਾ। ਜਦੋਂ ਆਪਾਂ ਖਾਸ ਕਰਕੇ ਵੀਰ ਦੇ ਵਿਆਹ ਦੇ ਵਿੱਚ, ਕਿਉਂਕਿ ਸਾਡੇ ਘਰ ਭਾਬੋ ਆਉਣੀ ਹੁੰਦੀ ਹੈ ਤੇ ਅਸੀਂ ਉਹਨਾਂ ਦੀ ਆਮਦ ਦੀ ਖੁਸ਼ੀ ਦੇ ਵਿੱਚ ਬੜੇ ਸੋਹਣੀਆਂ, ਮਤਲਬ ਬੜੀਆਂ ਸੋਹਣੀਆਂ ਘੋੜੀਆਂ ਗਾਉਂਦੇ ਹਾਂ ਤੇ ਖੁਸ਼ ਹੁੰਦੇ ਹਾਂ। ਤੇ ਅੱਜ ਵੀ ਆਪਾਂ ਇੱਕ ਬੜੀ ਸੋਹਣੀ ਘੋੜੀ ਗਾਵਾਂਗੇ ਰਲ ਮਿਲ ਕੇ, ਤੇ ਆਜੋ ਆਪਾਂ ਇਸ ਘੋੜੀ ਦਾ ਆਨੰਦ ਲਈਏ।
ਨਿੱਕੀ ਨਿੱਕੀ ਕਣੀ ਨਿੱਕਿਆ ਮੀਂਹ ਵੇ ਵਰੇ, ਰਾਵੀ ਦੇ ਕੰਢੇ ਘੋੜੀ ਘਾਹ ਵੇ ਚਰੇ। ਨਿੱਕੀ ਨਿੱਕੀ ਕਣੀ ਨਿੱਕਿਆ ਮੀਂਹ ਵੇ ਵਰੇ, ਰਾਵੀ ਦੇ ਕੰਢੇ ਘੋੜੀ ਘਾਹ ਵੇ ਚਰੇ। ਰਾਵੀ ਦੇ ਕੰਢੇ ਘੋੜੀ ਘਾਹ ਵੇ ਚਰੇ। ਦਾਦਾ ਬੁਲਾਵੇ ਨਿੱਕਿਆ ਆਵੇ ਘਰੇ। ਰਾਵੀ ਦੇ ਕੰਢੇ ਘੋੜੀ ਘਾਹ ਵੇ ਚਰੇ। ਦਾਦਾ ਬੁਲਾਵੇ ਨਿੱਕਿਆ ਆਵੇ ਘਰੇ। ਦਾਦਾ ਬੁਲਾਵੇ ਨਿੱਕਿਆ ਆਵੇ ਘਰੇ। ਦਾਦੀ ਸੁਹਾਗਣ ਤੇਰੇ ਸ਼ਗਨ ਕਰੇ। ਦਾਦਾ ਬੁਲਾਵੇ ਨਿੱਕਿਆ ਆਵੇ ਘਰੇ।
ਦਾਦੀ ਸੁਹਾਗਣ ਤੇਰੇ ਸ਼ਗਨ ਕਰੇ। ਦਾਦੀ ਸੁਹਾਗਣ ਤੇਰੇ ਸ਼ਗਨ ਕਰੇ। ਦਾਦਾ ਸੋ ਧਰਮੀ ਤੇਰੀ ਜੰਜ ਚੜ੍ਹੇ। ਦਾਦਾ ਸੋ ਧਰਮੀ ਤੇਰੀ ਜੰਜ ਚੜ੍ਹੇ। ਦਮਾਂ ਦੀ ਬੋਰੀ ਤੇਰਾ ਬਾਪ ਫੜੇ। ਦਮਾਂ ਦੀ ਬੋਰੀ ਤੇਰਾ ਬਾਪ ਫੜੇ। ਵੀਰਾਂ ਦੀ ਜੋੜੀ ਤੇਰੇ ਨਾਲ ਖੜੇ। ਵੀਰਾਂ ਦੀ ਜੋੜੀ ਤੇਰੇ ਨਾਲ ਖੜੇ। ਭੈਣ ਸੁਹਾਗਣ ਤੇਰੀ ਵਾਂਗ ਫੜੇ। ਭੈਣ ਸੁਹਾਗਣ ਤੇਰੀ ਵਾਂਗ ਫੜੇ। ਪਾਬੋ ਸੁਹਾਗਣ ਤੇਰੇ ਸੁਰਮਾ ਪਾਵੇ। ਪਾਬੋ ਸੁਹਾਗਣ ਤੇਰੇ ਸੁਰਮਾ ਪਾਵੇ। ਰਤਾ ਰਤਾ ਡੋਲਾ ਮਹਿਲੀਂ ਆਣ ਵੜੇ। ਰਤਾ ਰਤਾ ਡੋਲਾ ਮਹਿਲੀਂ ਆਣ ਵੜੇ। ਮਾਂ ਵੇ ਸੁਹਾਗਣ ਪਾਣੀ ਵਾਰ ਪੀਵੇ। ਮਾਂ ਵੇ ਸੁਹਾਗਣ ਪਾਣੀ ਵਾਰ ਵੇ। ਵੰਨਾ ਵੰਨੀ ਜੋੜੀ ਦੋਵੇਂ ਵਾਰ ਖੜੇ। ਨਿੱਕੀ ਨਿੱਕੀ ਕਣੀ ਨਿੱਕਿਆ ਮੀਂਹ ਵੇ ਵਰੇ। ਰਾਵੀ ਦੇ ਕੰਢੇ ਘੋੜੀ ਘਾਹ ਵੇ ਚਰੇ। ਨਿੱਕੀ ਨਿੱਕੀ ਕਣੀ ਨਿੱਕਿਆ ਮੀਂਹ ਵੇ ਵਰੇ। ਰਾਵੀ ਦੇ ਕੰਢੇ ਘੋੜੀ ਘਾਹ ਵੇ ਚਰੇ। ਰਾਵੀ ਦੇ ਕੰਢੇ ਘੋੜੀ ਘਾਹ ਵੇ ਚਰੇ। ਤਾਇਆ ਬੁਲਾਵੇ ਨਿੱਕਿਆ ਆਵੇ ਘਰੇ। ਤਾਇਆ ਬੁਲਾਵੇ ਨਿੱਕਿਆ ਆਵੇ ਘਰੇ। ਤਾਈ ਸੁਹਾਗਣ ਤੇਰੇ ਸ਼ਗਨ ਕਰੇ। ਤਾਈ ਸੁਹਾਗਣ ਤੇਰੇ ਸ਼ਗਨ ਕਰੇ। ਤਾਇਆ ਸੋ ਧਰਮੀ ਤੇਰੀ ਜੰਜ ਚੜ੍ਹੇ। ਤਾਇਆ ਸੋ ਧਰਮੀ ਤੇਰੀ ਜੰਜ ਚੜ੍ਹੇ। ਦਮਾਂ ਦੀ ਬੋਰੀ ਤੇਰਾ ਬਾਪ ਫੜੇ। ਰਤਾ ਰਤਾ ਡੋਲਾ ਮਹਿਲੀਂ ਆਣ ਵੜੇ। ਤਾਈ ਸੁਹਾਗਣ ਪਾਣੀ ਵਾਰ ਪੀਵੇ। ਨਿੱਕੀ ਨਿੱਕੀ ਕਣੀ ਨਿੱਕਿਆ ਮੀਂਹ ਵੇ ਵਰੇ।
ਰਾਵੀ ਦੇ ਕੰਢੇ ਘੋੜੀ ਕਾਵੇ ਚਰੇ। ਰਾਵੀ ਦੇ ਕੰਢੇ ਘੋੜੀ ਕਾਵੇ ਚਰੇ।